ਕਾਲੇ ਕਿਉਂ ਪੈਦਾ ਕੀਤੇ ਜਹਾਨ ਉੱਤੇ? ਵੇ ਰੱਬਾ ਸਾਨੂੰ ਨੀ ਗੋਰੇ ਪਸੰਦ ਕਰਦੇ।
ਸਿਆਹੀ ਕਾਲੇ।
ਵੇ ਜਾਂ ਤੇ ਸਾਨੂੰ ਵੀ ਰੱਜਵਾਂ ਰੂਪ ਦੇ ਦੇ। ਵੇ ਜਾਂ ਫਿਰ ਗੋਰਿਆਂ
ਦਾ ਜੰਮਣਾ
ਬੰਦ ਕਰ ਦੇ। ਕੀ ਹੋਇਆ ਮੇਰਾ ਸੱਜਣ ਕਾਲਾ, ਕੀ ਹੋਇਆ ਮੇਰਾ ਸੱਜਣ ਕਾਲਾ? ਮੈਂ ਕੁੜੀਆਂ ਦੀ ਸਰਦਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ। ਓ ਮੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਵੇ ਮੈਨੂੰ ਕੁੜੀਆਂ ਕਹਿੰਦੀਆਂ। ਇੱਕ ਕਾਲਾ ਤੇ ਦੂਜਾ ਰੰਗ
ਕਿਉਂ ਦੁਨੀਆ ਤੇ ਦੋਵੇਂ।
ਗੋਰਿਆਂ ਦੀ ਕੀ ਛਾਵੇਂ ਬਹਿਣਾ, ਜੇ ਦਿਲ ਵਿੱਚ ਕੱਖ ਨਾ ਹੋਵੇ। ਕਾਲੇ ਕਰਮਾਂ ਵਾਲੇ ਹੁੰਦੇ, ਕਾਲੇ ਕਰਮਾਂ ਵਾਲੇ ਹੁੰਦੇ। ਵੇ ਗੋਰਿਆਂ ਨੂੰ ਹੰਕਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ। ਓ ਤੇਰਾ ਕਾਲੇ ਰੰਗ ਦਾ ਯਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ, ਵੇ ਮੈਨੂੰ ਕੁੜੀਆਂ ਕਹਿੰਦੀਆਂ। ਫਤਿਹ ਵਾਲਿਆ ਗੁਰਚੇਤ ਵੇ, ਮੈਨੂੰ ਤੂੰ ਕਾਲਾ ਹੀ ਪਿਆਰਾ। ਦੁਨੀਆ ਉੱਤੇ ਤੇਰਾ ਵੇ ਮੈਨੂੰ ਰੱਬ ਤੋਂ ਵੱਡਾ ਸਹਾਰਾ। ਤੇਰੇ ਹਰ ਇੱਕ ਬੋਲ ਦੇ ਉੱਤੇ, ਵੇ ਤੇਰੇ ਹਰ ਇੱਕ ਬੋਲ ਦੇ ਉੱਤੇ ਮੈਂ
ਦੇਵਾਂ ਜਿੰਦੜੀ ਵਾਰ ਵੇ, ਮੈਨੂੰ ਕੁੜੀਆਂ ਕਹਿੰਦੀਆਂ।
ਨੀ ਤੇਰਾ ਕਾਲੇ